ਸਾਡੀ ਵੰਡ ਹੋਈ 2 11 2023 ਨੂੰ ਅੱਜ ਖੁਲਾਸਾ ਕਰਨ ਲੱਗਿਆ ਮੈਂ ਚਾਹੁੰਦਾ ਸੀਗਾ ਕਿ ਘਰ ਦੀ ਚਾਰ ਦੀਵਾਰੀ ਦੇ ਅੰਦਰ ਇਹ ਸਾਰਾ ਕੁਝ ਸ਼ਲੀਨਤਾ ਦੇ ਨਾਲ ਸਮਾਪਤ ਹੁੰਦਾ ਬੰਦੇ ਦੀ ਜ਼ੁਬਾਨ ਦਾ ਸ਼ਬਦ ਕਿਹਾ ਹੋਇਆ ਕਹਿੰਦੇ ਨੇ ਬਈ ਵਪਾਰੀ ਦੀ ਜ਼ੁਬਾਨ ਦੇ ਵਿੱਚ ਉਹ ਕਿਹਾ ਹੋਇਆ ਸ਼ਬਦ ਉਹਦੇ ਲਈ ਸਭ ਤੋਂ ਵੱਡਾ ਓਨਰ ਕਰਨ ਵਾਲਾ ਸ਼ਬਦ ਬਣ ਜਾਂਦਾ ਤੇ ਜਦੋਂ ਲਿਖਤ ਹੋ ਜਾਵੇ ਰਿਟਨ ਰਿਟਨ ਦੇ ਵਿੱਚ ਉਹ ਕੰਪਨੀ ਜਿਹੜੀ ਸਿਮਰਜੀਤ ਬੈਂਸ ਨੇ 1996 ਦੇ ਵਿੱਚ ਪੈਂਸ ਲੁਆਇਜ਼ ਲਿਮਟਿਡ ਦੇ ਨਾਮ ਨਾਲ ਸ਼ੁਰੂ ਕੀਤੀ ਤੇ ਅੱਜ ਉਹ ਸ਼ੁਰੂ ਕੀਤੀ ਕੰਪਨੀ ਦੇ ਅੰਦਰ ਜਿਹਦਾ ਫਾਊਂਡਰ ਸਿਮਰਜੀਤ ਪੈਂਸ ਆ ਤੇ ਅੱਜ ਉਸ ਕੰਪਨੀ ਦੇ ਅੰਦਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਰਕਰਸ ਕੰਮ ਕਰਦੇ ਆ ਉਹ ਕੰਪਨੀ ਮੈਨੂੰ ਆਈ ਮੈਂ ਕੋਈ ਤੱਕੇ ਨਾਲ ਕਿਸੇ ਕੋਲੋਂ ਨਹੀਂ ਲਈ ਮੇਰੇ ਉਸ ਸਤਾਰਯੋਗ ਵੱਡੇ ਭਰਾ ਨੂੰ ਮੈਂ ਅੱਜ ਵੀ ਉਹਦੇ ਲਈ ਛੋਟਾ ਤੇ ਮੇਰੇ ਮਨ ਦੇ ਵਿੱਚ ਅੱਜ ਵੀ ਰਿਸਪੈਕਟ ਹੈ ਉਹਦੇ ਵਾਸਤੇ ਉਹਨੂੰ ਇਸ ਵੰਡ ਦੇ ਵਿੱਚੋਂ ਇਸ ਗੱਲ ਦੀ ਖਬਰਾਂ ਲੱਗਣ ਲੱਗਿਆ ਵੀ ਯਾਰ ਇਹ ਗਲਤ ਹੋ ਗਿਆ ਕੋਰਟ ਕੌਣ ਗਿਆ ਸਿਮਰਜੀਤ ਬੈਂਸ ਅਦਾਲਤ ਤੇ ਨਹੀਂ ਗਿਆ ਮੇਰੇ ਭਾਈ ਸਾਹਿਬ ਗਏ ਜੇ ਉਹਨਾਂ ਦੀ ਗੱਲ ਦੇ ਵਿੱਚ ਕੋਈ ਜਾਨ ਹੁੰਦੀ ਤੇ ਕੋਰਟ ਜਿਹੜਾ 140 ਕਰੋੜ ਦੇਸ਼ ਵਾਸੀਆਂ ਦੇ ਮੁਲਕ ਨੂੰ ਚੁੜਾਉਣ ਵਾਸਤੇ ਅਦਾਲਤ ਤੁਹਾਨੂੰ ਕੋਈ ਨਾ ਕੋਈ ਇੰਟਰਮ ਰਿਲੀਫ ਮਿਲਦਾ ਨਹੀਂ ਹੋਇਆ ਪੁਲਿਸ ਦੇ ਕੋਲੇ ਗਿਆ ਨਹੀਂ ਹੋਇਆ ਗੋਲੀ ਚਲਾਈ ਕੱਲ ਤੋਂ ਪਹਿਲਾਂ ਸਿਮਰਜੀਤ ਬੈਂਸ ਨੇ ਤੁਹਾਨੂੰ ਪਣਕ ਲੱਗਣ ਦਿੱਤੀ ਸਿਮਰਜੀਤ ਬੈਂਸ ਨੇ ਪੁਲਿਸ ਨੂੰ ਪਣਕ ਲੱਗਣ ਦਿੱਤੀ ਵੀ ਮੇਰੇ ਅਨਸਰਨ ਦੇ ਅੰਦਰ ਮੇਰੀ ਕੰਪਨੀ ਦੇ ਅੰਦਰ ਗੋਲੀ ਚਲਾਈ ਮੇਰੇ ਭਤੀਜੇ ਨੇ ਨਹੀਂ ਲੱਗਣ ਦਿੱਤੀ ਤੇ ਮੈਂ ਕੱਲ ਵੀ ਨਹੀਂ ਸੀ ਲੱਗਣ ਦੇਣੀ ਰਾਤ 11 ਵਜੇ ਦੀ ਗੋਲੀ ਚੱਲੀ ਹੋਈ ਮੇਰੀ ਡਿਫੈਂਡਰ ਭੰਨੀ ਗਈ ਪੂਰੀ ਤਰ੍ਹਾਂ ਮੇਰੇ ਪੀਏ ਮਨਿੰਦਰ ਮਨੀ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਮੈਂ ਕੱਲ ਵੀ ਮੇਰਾ ਖਿਆਲ ਤੁਸੀਂ ਵੀ ਇਸ ਗੱਲ ਨੂੰ ਸਮਝ ਕੇ ਮੰਨੋਗੇ ਤੁਸੀਂ ਮੇਰੇ ਕੋਲ ਆਏ ਤੇ ਮੈਂ ਮਿੱਟੀ ਪਾਈ ਫੋਨ ਕੀਤਾ ਤੁਸੀਂ ਮੈਂ ਕਿਹਾ ਨਹੀਂ ਕੁਝ ਨਹੀਂ ਹੋਇਆ ਗੱਡੀ ਤੁਹਾਡੀ ਡਿਫੈਂਡਰ ਜਿਹੜੀ ਆ ਉਹ ਭੰਨ ਦਿੱਤੀ ਸਾਰੀ ਉਹਨਾਂ ਨੇ ਗੋਲੀਆਂ ਚਲਾ ਕੇ 8-10 ਫਾਇਰ ਕੀਤੇ ਹੋਣਗੇ ਸੱਤ ਦੇ ਖੋਲ ਪੁਲਿਸ ਨੂੰ ਮਿਲੇ ਆ ਤਾਂ ਮੈਂ ਗੇਟਮੈਨ ਨੂੰ ਇਹ ਦੱਸ ਰਿਹਾ ਕਿ ਮੈਂ ਗੇਟਮੈਨ ਨੂੰ ਹਾਕ ਮਾਰ ਕੇ ਪੁੱਛੀ ਵੀ ਸ਼੍ਰੀਚੰਦ ਕੀ ਹੋ ਰਿਹਾ ਕੀ ਹੋਇਆ ਉਹਨਾਂ ਨੇ ਮੇਰੀ ਆਵਾਜ਼ ਸੁਣੀ ਤੇ ਮੇਰੇ ਵੱਲ ਭੱਜ ਆਏ ਤਾਂ ਜਦੋਂ ਮੈਂ ਦੇਖਿਆ ਮੇਰੇ ਵੱਲ ਭੱਜ ਕੇ ਆ ਰਿਹਾ ਤੇ ਮੈਂ ਮੇਨ ਡੋਰ ਮੇਰੇ ਫਾਰਮ ਹਾਊਸ ਦਾ ਖੁੱਲ ਕੇ ਅੰਦਰ ਆ ਕੇ ਆਪਣੀ ਜਾਨ ਬਚਾਈ ਉਹਨਾਂ ਨੇ ਮੇਰੇ ਵੱਲ ਫਾਇਰ ਕੀਤੇ ਜੇ ਮੇਰਾ ਫੇਸ ਆਈਡੀ ਤੇ ਡੋਰ ਲਾਕ ਨਾ ਹੁੰਦਾ ਇਸ ਮੁੰਡੇ ਦੇ ਗੋਲੀ ਜ਼ਰੂਰ ਵੱਜਦੀ ਮੈਂ ਕਿਥੋਂ ਜਵਾਬੀ ਫਾਇਰ ਮੈਂ ਤਾਂ ਅੰਦਰ ਆ ਇਹ ਮੈਨੂੰ ਕਹਿ ਰਿਹਾ ਕਿ ਚਲੋ ਭਾਜੀ ਬਾਹਰ ਗੱਡੀ ਦੇ ਗੋਲੀਆਂ ਵੱਜੀਆਂ ਮੈਂ ਇਹਨੂੰ ਕੀ ਕਿਹਾ ਮੈਂ ਕਿਹਾ 10 ਮਿੰਟ ਬਹਿ ਜਾ ਗੁੱਸੇ ਦੇ ਵਿੱਚ ਬੰਦਾ ਕਈ ਕੁਝ ਕਰ ਬੈਠਦਾ ਬਾਅਦ ਚ ਪਛਤਾਉਂਦਾ ਬੜਾ 10 ਮਿੰਟ ਮੈਂ ਇਹਦੇ ਕੋਲੇ ਅੰਦਰ ਬੈਠੇ ਰਹੇ ਆ ਅਸੀਂ ਡਰਾਈング ਰੂਮ ਦੇ ਵਿੱਚ ਮੈਂ ਗੇਟਮੈਨ ਨੂੰ ਫੋਨ ਕੀਤਾ ਮੈਂ ਕਿਹਾ ਬੇਟਾ ਬੌਜੀ ਚਲੇ ਗਏ ਜੋ ਚਲੇਗਾ ਕਹਿੰਦਾ ਹਾਂਜੀ ਉਹ ਚਲੇ ਗਏ ਲੇਕਿਨ ਉਨਕੀ ਗਾੜੀ ਗੇਟਨੇ ਹੀ ਖੜੀ ਹੈ ਗਾੜੀ ਨਹੀਂ ਉਹਨਾਂ ਨੇ इधर-ਉਧਰ ਕੀਤੀ ਉਹ ਚਲੇ ਗਏ ਜਦੋਂ ਉਹਨੇ ਮੈਨੂੰ ਇਨਸ਼ੋਰ ਕੀਤਾ ਵੀ ਉਹ ਚਲੇ ਗਏ ਮੈਂ ਉਦੋਂ ਬਾਹਰ ਗਿਆ ਨੰਬਰ ਦੂਸਰਾ ਮੇਰੇ ਕੋਲੇ ਕੋਈ ਵਿਅਪਨ ਨਹੀਂ ਮੇਰੇ ਸਾਰੇ ਵਿਅਪਨ ਪੁਲਿਸ ਦੇ ਕੋਲੇ ਜਮ੍ਹਾਂ ਹੋਏ ਸਾਰਿਆਂ ਕੋਲੋਂ ਤੁਸੀਂ ਕੱਲ ਮੇਰੇ ਫਾਰਮ ਹਾਊਸ ਤੇ ਆਏ ਮੈਂ ਤੁਹਾਨੂੰ ਉੱਥੇ ਨਹੀਂ ਮਿਲ ਸਕਿਆ ਮੈਂ ਤੁਹਾਡੀ ਪ੍ਰੌਣਚਾਰੀ ਇਨਿੰਗ ਕਰ ਸਕਿਆ ਚਾਹ ਪਾਣੀ ਨਹੀਂ ਪੁੱਛ ਸਕਿਆ ਸਭ ਤੋਂ ਪਹਿਲਾਂ ਮੈਂ ਇਸ ਗੱਲ ਲਈ ਦੋਨੋਂ ਹੱਥ ਜੋੜ ਕੇ ਤੁਹਾਡੇ ਕੋਲੋਂ ਖਿਮਾ ਮੰਗਦਾ ਦੁਨੀਆ ਦੇ ਅੰਦਰ ਗੌਰਵ ਕਿਹੜਾ ਟੱਬਰ ਤੇ ਕਿਹੜੇ ਭਰਾ ਜਿਹੜੇ ਅਲੱਗ ਨਹੀਂ ਹੋਏ ਮੈਨੂੰ ਦੱਸ ਦਿਓ ਦੁਨੀਆ ਦੇ ਅੰਦਰ ਸਾਰੇ ਭਰਾ ਟੱਬਰ ਅਲੱਗ ਹੁੰਦੇ ਆਇਆ ਤੇ ਹੁੰਦੇ ਰਹਨੇ ਜਦੋਂ ਦੀ ਯੂਨੀਵਰਸ ਕਾਇਨਾਤ ਖੋਣ ਕੇ ਆਈਏ ਕੀ ਹੋ ਗਿਆ ਜੇ ਬੈਂਸ ਲੱਗ ਹੋਇਆ ਉਹ ਬੈਂਸ ਬੇਈਮਾਨ ਨਹੀਂ ਹੈਗਾ ਬੈਂਸ ਨੇ ਸਿਸਟਮ ਦੇ ਅੰਦਰ ਰਹਿ ਕੇ ਜੇ ਚੌਂਦਾ ਤੇ ਕੁੱਪਾਂ ਦੇ ਕੋਪਰ ਪਈਏ ਦੇ ਭਰ ਸਕਦਾ ਸੀ ਆਪਣੇ ਤਨ ਦੇ ਉੱਤੇ ਇਮਾਨਦਾਰੀ ਦਾ ਚੋਲਾ ਪਹਿਨ ਕੇ ਤਸ਼ੱਦਦ ਚੱਲਿਆ ਤਸ਼ੱਦਦ ੱੱਲਿਆ 13 ਜਿਲ੍ਹਾਂ ਕਟੀਆਂ ਬੈਂਸ ਨੇ ਬਦੌਲਤ ਇਹ ਬੇਈਮਾਨਾ ਤੰਤਰ ਦੇ ਰਾਹ ਦੇ ਵਿੱਚ ਰੋੜੇ ਅਟਕਾਉਂਦਾ ਸਾਡੀ ਵੰਡ ਹੋਈ 2 11 2023 ਨੂੰ ਅੱਜ ਖੁਲਾਸਾ ਕਰਨ ਲੱਗਿਆ ਮੈਂ ਚਾਹੁੰਦਾ ਸੀਗਾ ਕਿ ਘਰ ਦੀ ਚਾਰ ਦੀਵਾਰੀ ਦੇ ਅੰਦਰ ਇਹ ਸਾਰਾ ਕੁਝ ਸ਼ਲੀਨਤਾ ਦੇ ਨਾਲ ਸਮਾਪਤ ਹੁੰਦਾ ਬੰਦੇ ਦੀ ਜ਼ੁਬਾਨ ਦਾ ਸ਼ਬਦ ਕਿਹਾ ਹੋਇਆ ਜਦੋਂ ਨਵੇਂ ਵਪਾਰੀ ਦੀ ਜ਼ੁਬਾਨ ਦੇ ਵਿੱਚ ਉਹ ਕਿਹਾ ਹੋਇਆ ਸ਼ਬਦ ਉਹਦੇ ਲਈ ਸਭ ਤੋਂ ਵੱਡਾ ਓਨਰ ਕਰਨ ਵਾਲਾ ਸ਼ਬਦ ਬਣ ਜਾਂਦਾ ਤੇ ਜਦੋਂ ਲਿਖਤ ਹੋ ਜਾਵੇ ਰਿਟਨ ਰਿਟਨ ਦੇ ਵਿੱਚ ਉਹ ਕੰਪਨੀ ਜਿਹੜੀ ਸਿਮਰਜੀਤ ਬੈਂਸ ਨੇ 1996 ਦੇ ਵਿੱਚ ਬੈਂਸ ਲੁਆਇਜ਼ ਲਿਮਟਿਡ ਦੇ ਨਾਮ ਨਾਲ ਸ਼ੁਰੂ ਕੀਤੀ ਤੇ ਅੱਜ ਉਹ ਸ਼ੁਰੂ ਕੀਤੀ ਕੰਪਨੀ ਦੇ ਅੰਦਰ ਜਿਹਦਾ ਫਾਊਂਡਰ ਸਿਮਰਜੀਤ ਬੈਂਸ ਆ ਤੇ ਅੱਜ ਉਸ ਕੰਪਨੀ ਦੇ ਅੰਦਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਰਕਰਸ ਕੰਮ ਕਰਦੇ ਆ ਉਹ ਕੰਪਨੀ ਮੈਨੂੰ ਆਈ ਮੈਂ ਕੋਈ ੱੱਕੇ ਨਾਲ ਕਿਸੇ ਕੋਲੋਂ ਨਹੀਂ ਲਈ ਐਮੀ ਕੇਵਲੀ ਸੈਟਲਮੈਂਟ ਰਜਾਮੰਦੀ ਦੇ ਨਾਲ ਸਲ ਸੈਟਲਮੈਂਟ ਪੂਰੀ ਫੈਮਿਲੀ ਦੇ ਅੰਦਰ ਬੈਠ ਕੇ ਲਿਖਤ ਰੂਪ ਦੇ ਵਿੱਚ ਮੈਂ ਤੇ ਮੇਰੇ ਭਰਾ ਨੇ ਸਾਈਨ ਕਰ ਦਿੱਤੇ ਨੌ ਦੇ ਨਾਲੋਂ ਮਾਸ ਕਦੇ ਨਹੀਂ ਟੁੱਟਦਾ ਹੁੰਦਾ ਬਾਹ ਟੁੱਟੀ ਹੋਵੇ ਤੇ ਆਪਣੇ ਗੱਲ ਨੂੰ ਹੀ ਆਉਂਦੀ ਆ ਕਿਸੇ ਦੂਜੇ ਦੇ ਗੱਲ ਤੇ ਬੰਗਣਾ ਪਾ ਕੇ ਟੁੱਟੀ ਬਾਹ ਨਹੀਂ ਕਦੇ ਸਿੱਧੀ ਹੁੰਦੀ ਉਸ ਤੋਂ ਬਾਅਦ ਦੇ ਵਿੱਚ ਮੇਰੇ ਉਸ ਸਤਾਰਯੋਗ ਵੱਡੇ ਭਰਾ ਨੂੰ ਮੈਂ ਅੱਜ ਵੀ ਉਹਦੇ ਲਈ ਛੋਟਾਂ ਤੇ ਮੇਰੇ ਮਨ ਦੇ ਵਿੱਚ ਅੱਜ ਵੀ ਰਿਸਪੈਕਟ ਹੈ ਉਹਦੇ ਵਾਸਤੇ ਉਹਨੂੰ ਇਸ ਵੰਡ ਦੇ ਵਿੱਚੋਂ ਇਸ ਗੱਲ ਦੀ ਖਫਸ਼ਾ ਲੱਗਣ ਲੱਗ ਗਿਆ ਵੀ ਯਾਰ ਇਹ ਗਲਤ ਹੋ ਗਿਆ ਕੋਰਟ ਕੌਣ ਗਿਆ ਸਿਮਰਜੀਤ ਬੈਂਸ ਅਦਾਲਤ ਤੇ ਨਹੀਂ ਗਿਆ ਮੇਰੇ ਭਾਈ ਸਾਹਿਬ ਗਏ ਜੇ ਉਹਨਾਂ ਦੀ ਗੱਲ ਦੇ ਵਿੱਚ ਕੋਈ ਜਾਨ ਹੁੰਦੀ ਤੇ ਕੋਰਟ ਜਿਹੜਾ 140 ਕਰੋੜ ਦੇਸ਼ ਵਾਸੀਆਂ ਦੇ ਮੁਲਕ ਨੂੰ ਚੁੜਾਉਣ ਵਾਸਤੇ ਅਦਾਲਤ ਤੁਹਾਨੂੰ ਕੋਈ ਨਾ ਕੋਈ ਇੰਟਰਮ ਰਿਲੀਫ ਮਿਲਦਾ ਨਹੀਂ ਹੋਇਆ ਪੁਲਿਸ ਦੇ ਕੋਲੇ ਗਿਆ ਨਹੀਂ ਹੋਇਆ ਗੋਲੀ ਚਲਾਈ ਕੱਲ ਤੋਂ ਪਹਿਲਾਂ ਸਿਮਰਜੀਤ ਬੈਂਸ ਨੇ ਤੁਹਾਨੂੰ ਪਿੰਕ ਲੱਗਣ ਦਿੱਤੀ ਸਿਮਰਜੀਤ ਬੈਂਸ ਨੇ ਪੁਲਿਸ ਨੂੰ ਪਿੰਕ ਲੱਗਣ ਦਿੱਤੀ ਵੀ ਮੇਰੇ ਅਨਸਰਨ ਦੇ ਅੰਦਰ ਮੇਰੀ ਕੰਪਨੀ ਦੇ ਅੰਦਰ ਗੋਲੀ ਚਲਾਈ ਮੇਰੇ ਭਤੀਜੇ ਨੇ ਨਹੀਂ ਲੱਗਣ ਦਿੱਤੀ ਤੇ ਮੈਂ ਕੱਲ ਵੀ ਨਹੀਂ ਸੀ ਲੱਗਣ ਦੇਣੀ ਰਾਤ 11 ਵਜੇ ਦੀ ਗੋਲੀ ਚੱਲੀ ਹੋਈ ਮੇਰੀ ਡਿਫੈਂਡਰ ਭੰਨ ਗਈ ਪੂਰੀ ਤਰ੍ਹਾਂ ਮੇਰੇ ਪੀਏ ਮਨਿੰਦਰ ਮਨੀ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਮੈਂ ਕੱਲ ਵੀ ਮੇਰਾ ਖਿਆਲ ਤੁਸੀਂ ਵੀ ਇਸ ਗੱਲ ਨੂੰ ਸਮਝ ਕੇ ਮੰਨੋਗੇ ਤੁਸੀਂ ਮੇਰੇ ਕੋਲ ਆਏ ਤਾਂ ਮੈਂ ਮਿੱਟੀ ਪਾਈ ਫੋਨ ਕੀਤਾ ਤੁਸੀਂ ਮੈਂ ਕਿਹਾ ਨਹੀਂ ਕੁਝ ਨਹੀਂ ਹੋਇਆ 11 ਵਜੇ ਦੀ ਬਾਰਦਾਤ ਹੋਈ ਹੋਵੇ ਤੇ ਮੈਂ ਤੁਹਾਨੂੰ ਦੂਸਰੇ ਦਿਨ ਦੇ 12 ਵਜੇ ਤੱਕ ਭਿੰਕਣਾ ਪੈਣ ਨਾਵਾ ਗੱਡੀ ਲੁਕੋ ਕੇ ਰੱਖਵਾ ਪੁਲਿਸ ਨੂੰ ਨਾ ਦੱਸਾਂ ਮੇਰੀ ਮਨਸ਼ਾ ਦੇ ਵਿੱਚ ਖੋਟ ਤੇ ਪਾਪ ਨਹੀਂ ਜਦੋਂ ਤੁਸੀਂ ਇਕੱਠੇ ਹੋ ਕੇ ਆ ਗਏ ਸਾਰਾ ਮੀਡੀਆ ਆ ਗਿਆ ਮੀਡੀਆ ਤੋਂ ਬਾਅਦ ਪੁਲਿਸ ਆ ਗਈ ਤੇ ਜਦੋਂ ਪੁਲਿਸ ਆ ਗਈ ਤੇ ਫਿਰ ਕਾਰਵਾਈ ਹੋਣੀ ਸੁਭਾਵਕ ਸੀਗੀ ਜੇ ਤੁਸੀਂ ਲੋਕ ਨਾ ਆਉਂਦੇ ਤੇ ਪੁਲਿਸ ਨੇ ਨਹੀਂ ਸੀ ਆਉਣਾ ਤੇ ਪਰਚਾ ਦਰਜ ਨਹੀਂ ਸੀ ਹੋਣਾ ਮੈਂ ਦੱਬ ਘੁੱਟ ਕੇ ਸਾਰ ਲੈਣਾ ਸੀਗਾ ਉਹ ਲੋਕ ਜਿਹੜੇ ਅੱਗ ਲਾਈ ਡੱਬੂ ਕੰਧ ਤੇ ਰੋਲ ਅਦਾ ਕਰਦੇ ਆ ਮੇਰੇ ਟੱਬਰ ਦੇ ਵਿੱਚੋਂ ਮੇਰੇ ਰਿਸ਼ਤੇਦਾਰਾਂ ਦੇ ਵਿੱਚੋਂ ਤੇ ਮੇਰੇ ਰਾਜਨੀਤਿਕ ਵਿਰੋਧੀ ਲੋਕ ਜਿਹੜੇ ਕਹਿੰਦੇ ਅਸੀਂ ਪੰਮੇ ਨੂੰ ਉਠਾ ਕੇ ਪ੍ਰੈਸ ਕਾਨਫਰੰਸ ਕਰਾਂਗੇ ਅੱਜ ਬੈਂਸ ਬੋਲ ਰਿਹਾ ਕਰੋ ਪ੍ਰੈਸ ਕਾਨਫਰੰਸ ਅੱਜ ਬੈਂਸ ਕਹਿ ਰਿਹਾ ਕਰਾਓ ਮੇਰੇ ਭਰਾ ਤੋਂ ਪ੍ਰੈਸ ਕਾਨਫਰੰਸ ਅੱਜ ਸਚਾਈ ਮੈਂ ਦੱਸਦਾ ਤੁਹਾਨੂੰ ਮੈਂ ਆਪਣੇ ਭਰਾ ਨੂੰ ਇਹ ਗੱਲ ਕਹਿ ਦਿੱਤੀ ਵੀ ਤੇਰੇ ਜਿਹੜੀ ਤੈਨੂੰ ਬੰਡ ਨਹੀਂ ਪ੍ਰਵਾਨ ਤੂੰ ਨਹੀਂ ਪਸੰਦ ਕਰਦਾ ਜਿਹਨੂੰ ਤੂੰ ਕੋਰਟ 'ਚ ਚੈਲੰਜ ਕੀਤਾ ਲੈ ਆ ਉਹ ਬੰਡ ਵਾਲਾ ਕਾਗਜ਼ ਪਾੜ ਦਿੰਨੇ ਆ ਇੱਕ ਮੁੰਡਾ ਤੇਰੇ ਆ ਤੇ ਇੱਕ ਮੇਰੇ ਆ ਦੋਨੋਂ ਪੁੱਤ ਕੰਮ ਕਰਨਗੇ ਇੱਕ ਸਟੋਡੀਅਨ ਸਿਮਰਜੀਤ ਬਹਿਸ ਕਿਉਂਕਿ ਤੂੰ ਮੈਨੂੰ ਅਕਸਰ ਕਹਿੰਦਾ ਰਿਹਾ ਵੰਡ ਦੇ ਸਮੇਂ ਚ ਵੀ ਚਿੱਟਾ ਕੁਰਤਾ ਪਾ ਕੇ ਭਾਸ਼ਣ ਕਰਨੇ ਬੜੇ ਸੌਖੇ ਆ ਕੰਮ ਕਰਨੇ ਬੜੇ ਔਖੇ ਆ 18 ਮਹੀਨੇ 20 ਮਹੀਨੇ ਹੋ ਗਏ ਤੈਨੂੰ ਦੱਸ ਦਿੱਤਾ ਇਸ ਚਿੱਟੇ ਕੁਰਤੇ ਪਜਾਮੇ ਦਾ ਕੈਲੀਬਰ ਇਸ ਕੁਰਤੇ ਪਜਾਮੇ ਦੀ ਤਾਕਤ ਤੇ ਮੈਂ ਇਹ ਆਪਣੇ ਭਰਾ ਨੂੰ ਕਹੀ ਗੱਲ ਵੀ ਦੋਨੋਂ ਪੁੱਤ ਕੰਮ ਕਰ ਲੈਣ ਤੇਰੀ ਦਸਤ ਅੰਦਾਜ਼ੀ ਨਾ ਹੋਵੇ ਜੇ ਮੈਂ ਬੇਈਮਾਨ ਹੁੰਦਾ ਮੇਰੇ ਮਨ ਦੇ ਵਿੱਚ ਖੋਟ ਪਾਪ ਹੁੰਦਾ ਤੇ ਮੈਂ ਉਹਦਾ ਬੰਡ ਵਾਲਾ ਕਾਗਜ਼ ਪਾੜਨ ਲਈ ਆਪਣੇ ਵੱਲੋਂ ਇਹ ਕਦੇ ਵੀ ਜਿਹੜਾ ਸੁਜੇਸ਼ਨ ਸੁਝਾਓ ਕਦੇ ਨਾ ਦਿੰਦਾ ਮੈਂ ਅੱਜ ਉਹਨਾਂ ਵਿਰੋਧੀ ਪਾਰਟੀਆਂ ਦੇ ਲੋਕਾਂ ਨੂੰ ਪੁੱਛਣਾ ਚਾਹਣਾ ਤੁਸੀਂ ਯਾ ਮਾਰਿਆ ਮੈਨੂੰ ਜਦੋਂ ਦਾ ਮੈਂ ਰਾਜਨੀਤੀ 'ਚ ਆਇਆ ਤੁਸੀਂ ਕਿਹੜਾ ਇਲਜ਼ਾਮ ਜਿਹੜਾ ਮੇਰੇ ਤੇ ਨਹੀਂ ਲਾਇਆ ਮੈਂ ਅੱਜ ਪੁੱਛਣਾ ਚਾਹਣਾ ਲਿਆਓ ਮੇਰੇ ਭਰਾ ਨੂੰ ਕਰਾਓ ਪੀਸੀ ਕਰਾਓ ਪ੍ਰੈਸ ਕਾਨਫਰੰਸ ਮੈਨੂੰ ਵੀ ਬਰਾਬਰ ਬਿਠਾ ਲਓ ਇੱਕ ਪਾਸੇ ਤੁਸੀਂ ਦੁੱਧੋ ਦੁੱਧ ਪਾਣੀ ਦਾ ਪਾਣੀ ਨਾ ਹੋਈਵੇ ਫੇਰ ਮੈਨੂੰ ਨੀਵੀਂ ਜਗ੍ਹਾ ਬਿਠਾ ਕੇ ਸਜਾ ਦਿਓ ਤੁਸੀਂ ਜਦੋਂ ਆਉਂਦਿਆ ਕੋਈ ਨਾ ਕੋਈ ਤੇਰਵੀਂ ਗੱਲ ਤੇਰਵੀਂ ਗੱਲ ਸੋ ਮੈਂ ਅੱਜ ਫੇਰ ਸ਼ਲੀਨਤਾ ਨਾਲ ਕਹੂੰਗਾ ਕਿ ਇਸ ਦੁਨੀਆ ਦੇ ਉੱਤੇ ਬੰਦਾ ਕਹਿੰਦਾ ਕੁਛ ਨਹੀਂ ਆਇਆ ਤੇ ਕੁਛ ਨਹੀਂ ਲੈ ਕੇ ਜਾਣਾ ਪਰ ਸ਼ੈਕਸਪੀਅਰ ਇਹ ਦੂਲਟ ਕਹਿੰਦਾ ਉਹ ਕਹਿੰਦਾ ਬੰਦਾ ਖਾਲੀ ਹੱਥ ਆਉਂਦਾ ਤੇ ਨਾਲ ਇੱਕ ਚੀਜ਼ ਲੈ ਕੇ ਜਾਂਦਾ ਉਹ ਹੈਗਾ ਨਾਮ ਮੈਨੂੰ ਪੰਜਾਬੀ ਯਾਤ ਨੇ ਨਾਮ ਦਿੱਤਾ ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਮੈਂ ਪੈਸੇ ਦਾ ਜ਼ਮੀਨ ਜਿਦਾਤਾਂ ਦਾ ਗੁਲਾਮ ਨਹੀਂ ਮੈਂ ਪਿਆਰ ਦਾ ਗੁਲਾਮ ਆਂ ਸੇਵਾ ਕਰਨਾ ਮੇਰਾ ਸ਼ੌਕ ਹੈ ਤੇ ਇਹ ਸੇਵਾ ਤੋਂ ਤੁਸੀਂ ਚਿਰਦੇ ਹੋ ਇਹ ਸੇਵਾ ਨੂੰ ਤੁਸੀਂ ਆ ਚਾਰ ਸਾਲ ਦਾ ਅਰਸਾ ਹੋ ਗਿਆ ਲੋਕਾਂ ਨੇ ਦੇਖ ਲਿਆ ਵੀ ਭੈਸ ਨੇ 20 ਸਾਲਾਂ ਚ ਕੀ ਕੀਤਾ ਸੀ ਤੁਲਨਾ ਕਦੋਂ ਹੁੰਦੀ ਆ ਗੌਰਵ ਚੈਨਲ ਛੱਡ ਕੇ ਚਲੇ ਗਿਆ ਗੌਰਵ ਦੀ ਜਗ੍ਹਾ ਦੂਸਰਾ ਬੰਦਾ ਆ ਗਿਆ ਤੁਹਾਡਾ ਮਾਲਕ ਲੋਕ ਯੂਜ਼ ਉਦੋਂ ਕੰਪੈਰੀਜ਼ਨ ਤੁਲਨਾ ਕਰਨਗੇ ਵੀ ਗੌਰਵ ਚੰਗਾ رپورਟਰ ਸੀਗਾ ਜਿਹੜਾ ਨਵਾਂ ਆਇਆ ਇਹ ਚੰਗਾ رپورਟਰ ਆ ਰਿਹਾ ਇਹ ਤੁਲਨਾ ਦਾ ਸਮਾਂ ਰਾਜਨੀਤਿਕ ਪੰਜਾਬ ਦੇ ਅੰਦਰ ਚਾਰ ਸਾਲ ਮੈਂ ਲੋਕਾਂ ਲਈ ਲੜਿਆ ਦੋਸਤ ਮੈਂ ਲੋਕਾਂ ਲਈ ਆਪਣਾ ਤਨ ਛਲਾਇਆ ਮੈਂ ਲੋਕਾਂ ਵਾਸਤੇ ਜੇਲਾਂ ਕੱਟੀਆਂ ਨੇ ਮੈਨੂੰ ਇਹ ਕਿਸੇ ਨਾਮ ਨਾਲ ਮੈਨੂੰ ਬਲਾਤਕਾਰੀ ਕਹਿ ਦੇਣ ਮੈਨੂੰ ਇਹ ਟੈਸਟ ਚੋਰ ਕਹਿ ਦੇਣ ਮੈਨੂੰ ਪੀਲੀ ਚੋਰ ਕਹਿ ਦੇਣ ਮੈਂ ਕੋਈ ਪਰਵਾਹ ਨਹੀਂ ਮਾਰਦਾ ਇਹਨਾਂ ਦੀ ਨਾ ਮੈਂ ਆਪਣੇ ਭਰਾ ਦਾ ਦੁਆਨੀ ਖਾਦੀ ਐ ਤੇ ਨਾ ਦੋਸਤ ਖਾਣੀਆ ਪਰ ਮੈਂ ਇਹ ਗੱਲ ਕਹੂੰਗਾ ਕਿ ਜੇ ਮੈਂ ਆਪਣੇ ਆਪ ਨੂੰ ਨਿਆਂ ਨਹੀਂ ਦਿਵਾ ਸਕਿਆ ਤੇ ਮੈਂ ਲੋਕਾਂ ਨੂੰ ਨਿਆਂ ਦਉਣ ਦੀ ਗੱਲ ਕਿੱਥੋਂ ਕਰ ਸਕਦਾ ਮੈਂ ਆਪਣੇ ਆਪ ਨੂੰ ਨਹਾਉਣ ਦੇ ਵਿੱਚ ਸਫਲ ਹੋ ਜਾਣਾ ਫੇਲ ਹੋ ਜਾਣਾ ਤੇ ਫਿਰ ਮੈਂ ਕਿਸੇ ਨੂੰ ਨਹਾ ਨਹੀਂ ਦਵਾ ਸਕਦਾ ਮੈਂ ਬਾਥਰੂਮ ਦੇ ਵਿੱਚ ਸੀਗਾ ਜਦੋਂ ਗੋਲੀ ਚੱਲੀ ਤੇ ਮੈਂ ਤੁਰੰਤ ਬੜਾ ਤੇਜ਼ੀ ਦੇ ਨਾਲ ਆਪਣੇ ਕੱਪੜੇ ਲੀੜਾ ਕੱਪੜਾ ਪਾ ਕੇ ਬਾਹਰ ਨਿਕਲਿਆ ਤੇ ਮੇਰਾ ਅਸਿਸਟੈਂਟ ਪੀਏ ਮਨੀ ਬਾਅਰ ਸੀਗਾ ਜਿਹੜਾ ਫੇਸ ਆਈਡੀ ਵਾਲਾ ਲੋਕ ਹੈ ਮੇਨ ਡੋਰ ਦੇ ਉੱਤੇ ਇਹਦਾ ਫੇਸ ਵੀ ਉਹਦੇ ਤੇ ਆ ਹੋ ਸਕਦਾ ਇਹਦਾ ਨੁਕਸਾਨ ਹੋ ਜਾਂਦਾ ਇਹ ਅੰਦਰ ਬੈਠਾ ਸੀ ਜਦ ਕੇ ਰੂਟੀਨ ਆ ਇਹ ਬਾਹਰ ਗਜ਼ੀਬੋ ਦੇ ਵਿੱਚ কুলਰ ਲਾ ਕੇ ਬੈਠਾ ਹੁੰਦਾ ਰਾਤ ਨੂੰ ਜੋ ਕੰਪਨੀ ਦਾ ਹਿਸਾਬ ਤਾਬ ਲੇਟ ਆਉਂਦਾ ਤੋ ਮੇਰੇ ਨਾਲ ਸਾਰਾ ਸਾਂਝਾ ਕਰ ਜਾਂਦਾ ਦੂਸਰੇ ਦਿਨ ਦੇ ਰਾਜਨੀਤਿਕ ਸੇਵਾ ਦੇ ਪ੍ਰੋਗਰਾਮ ਮੇਰੇ ਨਾਲ ਸਾਂਝੇ ਕਰ ਜਾਂਦਾ ਮੈਂ ਇਹਨੂੰ ਪੁੱਛ ਰਿਹਾ ਹੈਰਾਨ ਹੋਇਆ ਵੀ ਕੀ ਹੋਇਆ ਬਾਹਰ ਆਵਾਜ਼ ਬੜੀ ਆ ਰਹੀ ਸੀ ਪਟਾਕਿਆਂ ਦੀ ਕਹਿੰਦਾ ਬਾਈ ਜੀ ਪੰਮਾ ਤੇ ਜੋਤ ਗੋਲੀ ਚਲਾ ਰਹੇ ਸੀ ਗੱਡੀ ਤੁਹਾਡੀ ਂਡਾ ਵੰਡਰ ਜਿਹੜੀ ਆ ਉਹ ਪੰਦਤੀ ਸਾਰੀ ਉਹਨਾਂ ਨੇ ਗੋਲੀਆਂ ਚਲਾ ਕੇ 8-10 ਫਾਇਰ ਕੀਤੇ ਹੋਣਗੇ ਸੱਤ ਦੇ ਖੋਲ ਪੁਲਿਸ ਨੂੰ ਮਿਲੇ ਆ ਤਾਂ ਮੈਂ ਗੇਟਮੈਨ ਨੂੰ ਇਹ ਦੱਸ ਰਿਹਾ ਕਿ ਮੈਂ ਗੇਟਮੈਨ ਨੂੰ ਹਾਕ ਮਾਰ ਕੇ ਪੁੱਛੀ ਵੀ ਸ਼੍ਰੀਚੰਦ ਕੀ ਹੋ ਰਿਹਾ ਕੀ ਹੋਇਆ ਤਾਂ ਉਹਨਾਂ ਨੇ ਮੇਰੀ ਆਵਾਜ਼ ਸੁਣੀ ਤੇ ਮੇਰੇ ਵੱਲ ਭੱਜਿਆ ਤਾਂ ਜਦੋਂ ਮੈਂ ਦੇਖਿਆ ਮੇਰੇ ਵੱਲ ਭੱਜ ਕੇ ਆ ਰਿਹਾ ਤੇ ਮੈਂ ਮੇਨ ਡੋਰ ਮੇਰੇ ਫਾਰਮ ਹਾਊਸ ਦਾ ਖੋਲ ਕੇ ਅੰਦਰ ਆ ਕੇ ਆਪਣੀ ਜਾਨ ਬਚਾਈ ਉਹਨਾਂ ਨੇ ਮੇਰੇ ਵੱਲ ਫਾਇਰ ਕੀਤੇ ਜੇ ਮੇਰਾ ਫੇਸ ਆਈਡੀ ਤੇ ਡੋਰ ਲਾਕ ਨਾ ਹੁੰਦਾ ਇਸ ਮੁੰਡੇ ਦੇ ਗੋਲੀ ਜ਼ਰੂਰ ਵੱਜਦੀ ਮੈਂ ਕਿਥੋਂ ਜਵਾਬੀ ਫਾਰਮ ਮੈਂ ਤਾਂ ਅੰਦਰ ਆ ਇਹ ਮੈਨੂੰ ਕਹਿ ਰਿਹਾ ਕਿ ਚਲੋ ਭਾਜੀ ਬਾਹਰ ਗੱਡੀ ਦੇ ਗੋਲੀਆਂ ਵੱਜੀਆਂ ਮੈਂ ਇਹਨੂੰ ਕੀ ਕਿਹਾ ਮੈਂ ਕਿਹਾ 10 ਮਿੰਟ ਬਹਿ ਜਾ ਗੁੱਸੇ ਦੇ ਵਿੱਚ ਬੰਦਾ ਕਈ ਕੁਝ ਕਰ ਬੈਠਦਾ ਬਾਅਦ ਵਿੱਚ ਪਛਤਾਉਂਦਾ ਬੜਾ 10 ਮਿੰਟ ਮੈਂ ਇਹਦੇ ਕੋਲੇ ਅੰਦਰ ਬੈਠੇ ਰਹੇ ਆ ਅਸੀਂ ਡਰਾਈਂਗ ਰੂਮ ਦੇ ਵਿੱਚ ਮੈਂ ਗੇਟਮੈਨ ਨੂੰ ਫੋਨ ਕੀਤਾ ਕਹਿੰਦਾ ਬੇਟਾ ਬੌਜੀ ਚਲੇ ਗਏ ਜੋ ਚਲੇਗਾ ਕਹਿੰਦਾ ਹਾਂਜੀ ਉਹ ਚਲੇ ਗਏ ਲੇਕਿਨ ਉਨਕੀ ਗੱਡੀ ਗੇਟ 'ਤੇ ਹੀ ਖੜੀ ਹੈ ਗਾੜੀ ਨਹੀਂ ਉਹਨਾਂ ਨੇ ਇਧਰ ਉਧਰ ਕੀ ਉਹ ਚਲੇ ਗਏ ਜਦੋਂ ਉਹਨੇ ਮੈਨੂੰ ਇਨਸ਼ੋਰ ਕੀਤਾ ਵੀ ਉਹ ਚਲੇ ਗਏ ਮੈਂ ਉਦੋਂ ਬਾਹਰ ਗਿਆ ਨੰਬਰ ਦੂਸਰਾ ਮੇਰੇ ਕੋਲੇ ਕੋਈ ਵੈਪਨ ਨਹੀਂ ਮੇਰੇ ਸਾਰੇ ਵੈਪਨ ਪੁਲਿਸ ਦੇ ਕੋਲੇ ਜਮ੍ਹਾਂ ਹੋਏ ਪਏ ਆ ਮੇਰੇ ਟੱਬਰ ਦੇ ਵਿੱਚ ਮੇਰੇ ਬੇਟੇ ਦੇ ਕੋਲੇ ਕੋਈ ਵੈਪਨ ਨਹੀਂ ਮੈਂ ਮਾਨਯੋਗ ਕਮਿਸ਼ਨਰ ਨੂੰ ਕਹਿੰਦਾ ਰਿਹਾ ਕਿ ਯਾਰ ਇਹ ਮਸਲਾ ਐਫ ਆਈ ਆਰ ਦਰਜ ਨਾ ਹੋਵੇ ਪੁੱਛ ਸਕਦੇ ਹੋ ਕਮਿਸ਼ਨਰ ਨੂੰ ਵੀ ਇਹ ਝੱਗਾ ਚੱਕੂਗਾ ਢਿੱਡ ਆਪਣਾ ਨੰਗਾ ਹੋਣਾ ਪਰ ਮੇਰੀ ਕਮਜ਼ੋਰੀ ਸਮਝੀ ਉਹਨਾਂ ਨੇ ਇਸ ਗੱਲ ਨੂੰ ਇਹ মিডিਆ ਤੋਂ ਡਰਦਾ ਇਹ ਸੋਸ਼ਲ ਫਿਕਰ ਆ ਪੋਲਿਟਿਕਲ ਲਾਈਨ ਦੇ ਅੰਦਰ ਆ ਪੋਲਿਟਿਕਲ ਪਲੇਟਫਾਰਮ ਤੇ ਆ ਇਸ ਕਰਕੇ ਮੈਨੂੰ ਇਹ ਕਮਜ਼ੋਰੀ মিডিਆ ਸਮਝਦੇ ਸੀ ਇਸ ਕਰਕੇ ਮੈਂ ਤੁਹਾਡੇ ਨਾਲ ਅੱਜ ਸਾਰੀ ਗੱਲ ਦਾ ਚਾਨਣਾ ਪਾਇਆ ਜਿਹੜੇ ਲੂੰਬੜ ਲੋਕ ਮੇਰੇ ਭਰਾ ਨੂੰ ਕਹਿੰਦੇ ਸੀ ਪੀਸੀ ਕਰਾਉਣੀ ਚੈਲੰਜ ਕਰਦਾ ਉਹਨਾਂ ਨੂੰ ਆਓ ਤੁਹਾਨੂੰ ਦੇਖਾਂ ਮੈਂ ਬੈਠੋ মিডিਆ ਦੇ ਵਿੱਚ ਉਹਦੇ ਨਾਲ ਕਰੋ ਸਵਾਲ ਤੇ ਜਵਾਬ ਮੈਂ ਫੇਰ ਕਹਿੰਦਾ ਮੇਰੇ ਭਰਾ ਨੇ ਮੇਰਾ ਭਰਾ ਹੀ ਰਹਿਣਾ ਮੇਰੇ ਭਤੀਜੇ ਨੇ ਮੇਰਾ ਭਤੀਜਾ ਹੀ ਰਹਿਣਾ ਮੇਰਾ ਪੁੱਤ ਹੋਵੇ ਭਤੀਜਾ ਹੋਵੇ ਮੈਨੂੰ ਅੱਜ ਵੀ ਕੋਈ ਫਰਕ ਨਹੀਂ ਹੈਗਾ ਬੱਚੇ ਗਲਤੀਆਂ ਕਰ ਲੈਂਦੇ ਆ ਵੱਡੇ ਮਾਵਾਬ ਵੱਡੇ ਸਿਆਣੇ ਮਾਫ ਕਰਦੇ ਆ ਬੈਂਸ ਕੋਲੇ ਉਹ ਹਿਰਦਾ ਹੈਗਾ ਜਿਗਰਾ ਹੈਗਾ ਮਾਵਾਬ ਜਿਹੜਾ ਮਾਮਲਾ ਪੁਲਿਸ ਤੁਸੀਂ ਨਾ ਆਉਂਦੇ ਗੌਰਵ ਤੂੰ ਸਭ ਤੋਂ ਪਹਿਲਾਂ ਆਇਆ ਪੁਆਰੇ ਵੀ ਜਾੜੀ ਗੌਰਵ ਆ ਤੂੰ ਨਾ ਆਉਂਦਾ ਤੇ ਗਰੁੱਪ 'ਤੇ ਨਾਮ ਮੈਸੇਜ ਪਾਉਂਦਾ ਮੈਂ ਗੱਲ ਬਾਹਰ ਨਹੀਂ ਸੀ ਜਾਣ ਦੇਣੀ ਤੁਸੀਂ ਜਦੋਂ ਸਾਰੇ ਆ ਗਏ ਨਾ ਸਟੇਟ মিডিਆ ਆ ਗਿਆ ਲੋਕਲ মিডিਆ ਤੋਂ ਇਲਾਵਾ ਸਟੇਟ মিডিਆ ਆ ਗਿਆ ਤੇ ਫਿਰ ਪੁਲਿਸ ਦੀਆਂ ਧਾੜਾਂ ਆਈਆਂ ਫਿਰ ਦੋਸਤ ਗੱਡੀ ਡਿਫੈਂਡਰ ਅੰਦਰ ਖੜੀ ਆ ਤਾਂ ਮੈਂ ਕਿਵੇਂ ਝੂਠ ਬੋਲ ਸਕਦਾ ਸੀ ਫਿਰ ਪਿਆਨਾਤ ਵੀ ਹੋਏ ਇੱਕ ਮੈਂਬਰ ਨੇ ਦੱਸੀ ਆ ਤਾਂ ਹੀ ਬਾਹਰ ਆਈਏ ਤੁਸੀਂ ਕਹਿੰਨੇ ਬਾਹਰ ਗੱਲ ਕੱਢੀ ਨਹੀਂ ਤਾਂ ਫਿਰ ਹੁਣ ਇਹ ਦੱਸੋ ਠੀਕ ਆ ਛੋਟੇ ਵੀਰ ਤੁਸੀਂ ਜਿਹੜੀ ਗੱਲ ਕੀਤੀ ਆ ਮੈਂ ਤਾਂ ਮਿੱਟੀ ਪਾਉਣ ਨੂੰ ਫਿਰ ਤਾਂ ਸਾਡੇ ਟੱਬਰ ਦੇ ਵਿੱਚੋਂ ਸਾਡਾ ਕੋਈ ਰਿਸ਼ਤੇਦਾਰ ਤੁਹਾਨੂੰ ਇਨਫੋਰਮੇਸ਼ਨ ਦਿੰਦਾ ਜਿਹੜੀ ਮੈਂ ਗੱਲ ਕਹੀ ਵੀ ਅੱਗ ਲਾਈ ਡੱਬੂ ਕੰਧ ਤੇ ਸੂਈ ਧਗਾ ਬੰਣਾ ਬੜਾ ਔਖਾ ਕੈਂਚੀ ਬੰਣਾ ਰਿਸ਼ਤੇਦਾਰਾਂ ਦਾ ਕੰਮ ਸ਼ਰੀਕੇ ਬਾਜਾਂ ਦਾ ਕੰਮ ਤਮਾਸ਼ਵੀਨ ਜਨਤਾ ਦਾ ਕੰਮ ਆ ਇਹ ਤਮਾਸ਼ਵੀਨ ਜਿਹੜੇ ਟੱਬਰ ਦੇ ਵਿੱਚੋਂ ਤੁਹਾਨੂੰ ਫੋਨ ਕਰਦੇ ਆ ਉਹ ਕਹਿੰਦੇ ਯਾਰ ਇਹ 25 ਸਾਲ ਸਿਮਰ ਤੇ ਪੰਮਾ ਇਕੱਠੇ ਰਹੇ ਨਿਆਰੇ ਲਾਉ ਹੁਣ ਇਹਨਾਂ ਦੇ ਲੜਾਈ ਹੁੰਦੀ ਦੇਖੋ ਇਹਨਾਂ ਦੀ ਮੈਂ ਫੇਰ ਕਹੂੰਗਾ ਮੇਰਾ ਭਾਈ ਆ ਜੋਤ ਮੇਰਾ ਅਜੇ ਪ੍ਰੀਤਵਰਗਈ ਆ ਉਹਨੇ ਗੋਲੀਆਂ ਚਲਾ ਲਈਆਂ ਮੈਂ ਪਹਿਲਾਂ ਅੰਕਿਆ ਵੀ ਪੱਤੇ ਗਲਤੀਆਂ ਕਰ ਰਹੇ ਨੇ ਵੱਡੇ ਮਾਫ਼ ਕਰ ਦਿੰਦੇ ਆ ਬੈਂਸ ਕੋਲੇ ਉਹ ਜਿਗਰਾ ਵਾਇਗਰੂ ਨੇ ਦਿੱਤਾ ਮਾਫ਼ ਕਰਨ ਵਾਲਾ ਤਾਂ ਹੁਣ ਕਿਸ ਤਰੀਕੇ ਦੇ ਨਾਲ ਕਿਉਂਕਿ ਤੁਸੀਂ ਮਤਲਬ ਬਿਤਾਓ ਇਹ ਮਾਮਲਾ ਕਰਕੇ ਹੋ ਗਿਆ ਦੇਖੋ ਅਗਲੀ ਗੱਲ ਜਿਹੜੀ ਪੁਲਿਸ ਜਦੋਂ ਤੁਸੀਂ ਦੋਸਤ ਆ ਗਏ ਪੁਲਿਸ ਆ ਗਈ ਤਾਂ ਫਿਰ ਕੋਈ ਗੱਲ ਬੁਝੀ ਛਿਪੀ ਨਹੀਂ ਰਹਿ ਸਕਦੀ ਆਈ ਵੀ ਤੱਕ ਦੇ ਮੈਨੂੰ ਫੋਨ ਆਏ ਕੇਂਦਰ ਦੀ ਜਿਹੜੀ ਇੰਟੈਲੀਜੈਂਸ ਬਿਊਰੋ ਆ ਉਹਨਾਂ ਦੇ ਵੀ ਫੋਨ ਆਏ ਇਹ ਗੱਲ ਬੁਝੀ ਛਿਪੀ ਨਹੀਂ ਪਰਚੇ ਹੁੰਦੇ ਵੀ ਆ ਤੇ ਪਰਚੇ ਰੱਦ ਵੀ ਹੋ ਜਾਂਦੇ ਆ ਗੋਲੀ ਕਿਤੇ ਕਿਤੇ ਲੱਗੀ ਜਿੱਦੀ ਕਿਤੇ ਕਿਤੇ ਗੋਲੀ ਮੇਰਾ ਖਿਆਲ 7-8 ਜਗ੍ਹਾ ਤੇ ਇਹ ਗੋਲੀਆਂ ਲੱਗੀਆਂ ਹੋਈਆਂ ਨੇ ਮੈਂ ਚਾਹ ਹੈ ਟਾਇਰ ਟੂਰ ਦਾ ਹਜੇ ਮੈਂ ਬਾਹਲੇ ਦੇਖੇ ਨਹੀਂਗੇ ਪਰ ਗੋਲੀਆਂ ਲੱਗੀਆਂ ਨੇ ਮੈਂ ਇਸ ਲੱਗਦਾ ਹੁਣ ਤੁਸੀਂ ਕਹਿੰਦੇ ਹੋ ਕਿ ਮਾਮਲਾ ਕਰਜ ਹੋ ਗਿਆ ਫਿਰ ਵੀ ਪਰਿਵਾਰਕ ਮਸਲਾ ਬਾਹਰ ਤੇ ਸਲਝੋਂਦਾ ਯਤਨ ਤੁਸੀਂ ਤੁਸੀਂ ਸਾਰੇ ਜਾਣੇ ਇੰਟਰਵੈਨ ਕਰੋ ਭਰਾ ਹੁਣ ਤੁਸੀਂ ਮੇਰੇ ਜਦੋਂ ਕਿਸੇ ਟੱਪਰ ਦੇ ਵਿੱਚ ਭਾਈਆਂ ਦੇ ਪੰਗੇ ਪੈ ਜਾਂਦੇ ਆ ਲੜਾਈਆਂ ਪੈ ਜਾਂਦੀਆਂ ਤੁਹਾਡੇ ਵਰਗੇ ਸਿਰ ਦੋਸਤ ਨਿਵੇੜੇ ਕਰਦੇ ਆ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਮੈਂ ਫੇਰ ਕਹੂੰਗਾ ਕਿ ਮੈਂ ਖੁੱਲੀ ਮੁਠੀ ਆਇਆ ਸੀ ਤੇ ਨਾਲ ਕੀ ਲੈ ਕੇ ਚੱਲਿਆ ਬੈਂਸ ਲੋਕਾਂ ਨੂੰ ਬੈਂਸ ਬੋਲਣਾ ਨਹੀਂ ਸੀ ਚੱਜਣਾ ਆਉਂਦਾ ਹੁੰਦਾ ਤੇ ਅੱਜ ਪੂਰੀ ਦੁਨੀਆ ਦੇ ਅੰਦਰ ਪੰਜਾਬੀ ਬਸਦੇ ਬੈਂਸ ਦਾ ਨਾਮ ਲੰਨੇਓ ਤੇ ਅੱਲਾ ਕਹਿੰਦਾ ਹੈਗਾ ਵੀ ਲੋਕਾਂ ਦੀ ਸੇਵਾ ਕਰਨ ਵਾਲਾ ਸ਼ੇਰ ਲੁਧਿਆਣੇ 'ਚ ਬੈਠਾ ਮੈਂ ਉਹ ਆ ਮੈਨੂੰ ਪੈਸੇ ਤੇ ਜ਼ਮੀਨ ਜਿਦਾਤ ਨਾਲ ਮੋਹ ਨਹੀਂ ਹੈਗਾ ਤੇ ਉਹ ਜਤਨ ਤੁਸੀਂ ਸਾਰੇ ਵੀ